ਕਰੋਨਾ ਵਾਇਰਸ ਦੀ ਵੈਕਸੀਨ ਨੂੰ ਲੈ ਕੇ ਭਾਰਤ ਦੇ ਵਿੱਚ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ, ਤਾਂ ਅੱਜ ਪੰਜਾਬ ਦੇ ਦੋ ਜ਼ਿਲ੍ਹਿਆਂ ਦੇ ਅੰਦਰ ਵੀ ਕਰੋਨਾ ਵਾਇਰਸ ਦੀ ਵੈਕਸੀਨੇਸ਼ਨ ਦਾ ਡ੍ਰਾਈ ਰਨ ਕੀਤਾ ਜਾਵੇਗਾ। ਇਸ ਦੇ ਲਈ ਪੰਜਾਬ ਦੇ ਦੋ ਜ਼ਿਲ੍ਹੇ ਚੁਣੇ ਗਏ ਨੇ, ਇੱਕ ਲੁਧਿਆਣਾ ਅਤੇ ਦੂਸਰਾ ਨਵਾਂ ਸ਼ਹਿਰ ਹੈ। ਲੁਧਿਆਣਾ ਦੇ ਵਿੱਚ ਸੱਤ ਸੈਂਟਰ ਬਣਾਏ ਹੋਏ ਨੇ ਤੇ ਨਵਾਂ ਸ਼ਹਿਰ 'ਚ ਪੰਜ ਸੈਂਟਰ ਬਣਾਏ ਗਏ ਨੇ। ਇਹਨਾਂ ਸਾਰਿਆਂ ਸੈਂਟਰਾਂ ਦੇ ਵਿੱਚ ਪੱਚੀ ਪੱਚੀ ਜਿਹੜੇ ਬੈਨੀਫੀਸ਼ਰੀ ਹੋਣਗੇ, ਉਹਨਾਂ ਨੂੰ ਟੀਕਾਕਰਨ ਦਾ ਜਿਹੜਾ ਅਭਿਆਸ ਕੀਤਾ ਜਾਵੇਗਾ। ਹਾਲਾਂਕਿ ਇਸ ਦੌਰਾਨ ਵੈਕਸੀਨ ਦਾ ਇਸਤੇਮਾਲ ਨਹੀਂ ਹੋਵੇਗਾ, ਪਰ ਬਾਕੀ ਜਿਹੜੀ ਪ੍ਰਕਿਰਿਆ ਹੈ ਉਹ ਪੂਰੀ ਉਵੇਂ ਦੀ ਹੋਵੇਗੀ ਕਿ ਕਿਵੇਂ ਵੈਕਸੀਨ ਨੂੰ ਇੱਕ ਜਗ੍ਹਾ ਤੋਂ ਦੂਸਰੀ ਥਾਂ ਤੇ ਲੈ ਕੇ ਜਾਣਾ, ਫਿਰ ਟੀਕਾਕਰਨ ਦੇ ਜਿਹੜਾ ਅਭਿਆਸ ਉਹ ਕਿਵੇਂ ਕੀਤਾ ਜਾਵੇਗਾ, ਫਿਰ ਉਸ ਤੋਂ ਬਾਅਦ ਆਫਟਰ ਇਫੈਕਟ, ਜੇਕਰ ਵੈਕਸੀਨ ਲੱਗਦੀ ਹੈ ਤਾਂ ਉਸ ਤੋਂ ਬਾਅਦ ਕੋਈ ਇਫੈਕਟ ਆਉਂਦਾ ਹੈ ਤਾਂ ਉਸ ਨੂੰ ਜਿਹੜਾ ਆਬਜ਼ਰਵੇਸ਼ਨ ਰੂਮ ਦੇ ਵਿੱਚ ਤੀਹ ਮਿੰਟ ਕਿਵੇਂ ਰੱਖਣਾ, ਇਹ ਸਭ ਪ੍ਰਕਿਰਿਆ ਅੱਜ ਹੋਵੇਗੀ। ਤਾਂ ਇਸ ਦੇ ਜਿਹੜਾ ਟ੍ਰਾਇਲ ਆ ਹੋ ਚੁੱਕੇ ਸ਼ੁਰੂ ਹੋ ਚੁੱਕੇ ਨੇ, ਡ੍ਰਾਈ ਰਨ ਸ਼ੁਰੂ ਹੋ ਚੁੱਕੇ ਆ। ਤਾਂ ਹੁਣ ਪੂਰੇ ਦੇਸ਼ ਦੇ ਵਿੱਚ ਜਿਹੜਾ ਆ ਕਰੋਨਾ ਵਾਇਰਸ ਦੀ ਵੈਕਸੀਨ ਦਾ ਜਿਹੜਾ ਇੰਤਜ਼ਾਰ ਕੀਤਾ ਜਾ ਰਿਹਾ।
A B P Sanjha, ਜੋਸ਼, ਜਜ਼ਬਾ, ਜਨੂੰਨ।